ਇਸ ਸਮੇਂ ਭਾਰਤ ਦੇ ਵਿੱਚ ਪਾਕਿਸਤਾਨ ਦੇ ਲਈ ਜਾਸੂਸੀ ਕਰਨ ਵਾਲੇ ਲੋਕਾਂ ਤੇ ਸਕੰਜੇ ਕੱਸੇ ਜਾ ਰਹੇ ਹਨ ਅਤੇ ਉਹਨਾਂ ਨੂੰ ਗ੍ਰਿਫਤਾਰ ਕਰਨ ਤੋਂ ਬਾਅਦ ਸਖਤ ਕਾਰਵਾਈ ਕੀਤੀ ਜਾ ਰਹੀ ਹੈ। ਇਸੇ ਕ੍ਰਮ ਦੇ ਵਿੱਚ ਹਰਿਆਣਾ ਦੀ ਜੋਤੀ ਮਲਹੋਤਰਾ ਅਤੇ 6 ਹੋਰ ਲੋਕਾਂ ਨੂੰ ਗ੍ਰਿਫਤਾਰ ਕੀਤਾ ਗਿਆ। ਇਹਨਾਂ ਸਾਰਿਆਂ ਤੇ ਪਾਕਿਸਤਾਨੀ ਜਾਸੂਸ ਹੋਣ ਦਾ ਦੋਸ਼ ਹੈ ਅਤੇ ਹੁਣ ਇਹਨਾਂ ਦੀ ਜਾਂਚ ਕੀਤੀ ਜਾ ਰਹੀ ਹੈ। ਆਓ ਜਾਣਦੇ ਹਾਂ ਕਿ ਸਲੀਪਰ ਸੈੱਲ ਅਤੇ ਜਾਸੂਸੀ ਦੇ ਵਿੱਚ ਕੀ ਅੰਤਰ ਹੈ। ਇੱਕ ਜਾਸੂਸ ਅਤੇ ਸਲੀਪਰ ਸੈੱਲ ਦੇ ਵਿੱਚ ਮੁੱਖ ਅੰਤਰ ਇਹ ਹੈ ਕਿ ਇੱਕ ਜਾਸੂਸ ਇੱਕ ਤੁਰੰਤ ਮਿਸ਼ਨ ਦੇ ਲਈ ਕੰਮ ਕਰਦਾ ਹੈ ਅਤੇ ਸਲੀਪਰ ਸੈੱਲ ਇੱਕ ਪੈਸਿਵ ਏਜੰਟ ਹੁੰਦਾ ਹੈ ਜੋ ਭਵਿੱਖ ਦੇ ਵਿੱਚ ਅੱਤਵਾਦੀ ਗਤੀਵਿਧੀਆਂ ਲਈ ਮਾਨਸਿਕ ਤੌਰ ਤੇ ਤਿਆਰ ਹੁੰਦਾ ਹੈ। ਇੱਕ ਜਾਸੂਸ ਦਾ ਮੁੱਖ ਕੰਮ ਮਿਸ਼ਨ ਨੂੰ ਤੁਰੰਤ ਪੂਰਾ ਕਰਨਾ ਹੁੰਦਾ ਹੈ। ਭਾਵੇਂ ਜਾਸੂਸ ਆਪਣਾ ਕੰਮ ਖੁੱਲ੍ਹ ਕੇ ਕਰਦੇ ਹਨ, ਪਰ ਉਹ ਗੁਪਤਤਾ ਦੇ ਵਿੱਚ ਰਹਿੰਦੇ ਹਨ। ਜਾਸੂਸਾਂ ਦਾ ਇੱਕ ਨਿਸ਼ਾਨਾ ਹੁੰਦਾ ਹੈ ਅਤੇ ਉਹਨਾਂ ਨੂੰ ਇਸ ਨੂੰ ਸਮੇਂ ਸੀਮਾ ਦੇ ਵਿੱਚ ਪੂਰਾ ਕਰਨਾ ਹੁੰਦਾ ਹੈ। ਉਹ ਅਪਰਾਧਾਂ ਦੀ ਜਾਂਚ ਕਰਦੇ ਹਨ, ਸਬੂਤ ਇਕੱਠੇ ਕਰਦੇ ਹਨ ਅਤੇ ਅਪਰਾਧੀਆਂ ਨੂੰ ਫੜਨ ਦੇ ਵਿੱਚ ਮਦਦ ਕਰਦੇ ਨੇ। ਜਾਸੂਸਾਂ ਦਾ ਮੁੱਖ ਕੰਮ ਜਾਣਕਾਰੀ ਇਕੱਠੀ ਕਰਨਾ ਹੁੰਦਾ ਹੈ। ਉਹ ਦਸਤਾਵੇਜ਼ਾਂ, ਫੋਟੋਆਂ ਜਾਂ ਕਿਸੇ ਹੋਰ ਸਾਧਨ ਰਾਹੀਂ ਜਾਣਕਾਰੀ ਇਕੱਠੇ ਕਰਦੇ ਹਨ, ਜਿਸ ਦੀ ਮਦਦ ਦੇ ਨਾਲ ਉਹਨਾਂ ਦੇ ਦੇਸ਼ ਨੂੰ ਦੁਸ਼ਮਣ ਤੱਕ ਪਹੁੰਚਣ ਦਾ ਵਧੀਆ ਰਸਤਾ ਮਿਲ ਜਾਂਦਾ ਹੈ, ਕਿਉਂਕਿ ਸਾਰੇ ਭੇਦ ਖੁੱਲ੍ਹ ਜਾਂਦੇ ਹਨ। ਜੇਕਰ ਅਸੀਂ ਸਲੀਪਰ ਸੈੱਲਾਂ ਬਾਰੇ ਗੱਲ ਕਰੀਏ ਤਾਂ ਉਹ ਪੈਸਿਵ ਏਜੰਟਸ ਵਾਂਗੂ ਕੰਮ ਕਰਦੇ ਹਨ, ਪਰ ਜਦੋਂ ਕੋਈ ਅੱਤਵਾਦੀ ਗਤੀਵਿਧੀ ਕਰਨੀ ਪੈਂਦੀ ਹੈ, ਜਿਵੇਂ ਕਿ ਕਿਤੇ ਧਮਾਕਾ ਕਰਨਾ ਜਾਂ ਕਿਸੇ ਨੂੰ ਮਾਰਨਾ, ਤਾਂ ਇਹ ਕੰਮ ਸਲੀਪਰ ਸੈੱਲ ਦੁਆਰਾ ਕੀਤਾ ਜਾਂਦਾ ਹੈ। ਸਲੀਪਰ ਸੈੱਲ ਦਾ ਇੱਕ ਸਮੂਹ ਹੈ ਜੋ ਆਪਣੇ ਬੌਸ ਤੋਂ ਨਿਰਦੇਸ਼ਨ ਮਿਲਣ ਤੋਂ ਬਾਅਦ ਹੀ ਐਕਟਿਵ ਹੁੰਦਾ ਹੈ। ਇਸ ਦੇ ਵਿੱਚ ਅੱਤਵਾਦੀਆਂ ਨੂੰ ਫੜਨਾ ਸਭ ਤੋਂ ਚੁਣੌਤੀਪੂਰਨ ਕੰਮ ਹੁੰਦਾ ਹੈ, ਕਿਉਂਕਿ ਉਹ ਲੰਮੇ ਸਮੇਂ ਤੋਂ ਆਮ ਲੋਕਾਂ ਵਾਂਗ ਭੇਸ ਬਦਲ ਕੇ ਆਮ ਲੋਕਾਂ ਦੇ ਵਿੱਚ ਹੀ ਰਹਿ ਰਹੇ ਹੁੰਦੇ ਨੇ। ਇਹ ਵਿਅਕਤੀ ਵਿਦਿਆਰਥੀ, ਨੌਕਰੀ ਕਰਨ ਵਾਲਾ, ਗਲੀ ਮੁਹੱਲੇ ਵਾਲਾ, ਵਪਾਰੀ ਜਾਂ ਇੱਥੋਂ ਤੱਕ ਕਿ ਅਧਿਆਪਕ ਵੀ ਹੋ ਸਕਦਾ ਹੈ। ਉਹ ਆਪਣੀ ਜਾਨ ਕੁਰਬਾਨ ਕਰਨ ਤੋਂ ਨਹੀਂ ਝਿਜਕਦੇ। ਅੱਤਵਾਦੀ ਐਕਟਿਵ ਹੋ ਕੇ ਦੇਸ਼ ਨੂੰ ਨੁਕਸਾਨ ਪਹੁੰਚਾਉਂਦੇ ਹਨ। ਸਲੀਪਰ ਸੈੱਲਾਂ ਦਾ ਕੰਮ ਕਈ ਤਰੀਕਿਆਂ ਦੇ ਨਾਲ ਕੀਤਾ ਜਾਂਦਾ ਹੈ। ਪ੍ਰਾਇਮਰੀ ਪੱਧਰ ਤੇ ਉਹ ਸਿਰਫ ਜਾਸੂਸੀ ਜਾਣਕਾਰੀ ਇਕੱਠੀ ਕਰਦੇ ਹਨ। ਉਹਨਾਂ ਦੇ ਮਹੱਤਵਪੂਰਨ ਕੰਮਾਂ ਵਿੱਚੋਂ ਇੱਕ ਅੱਤਵਾਦੀ ਸੰਗਠਨਾਂ ਦੇ ਲੋਕਾਂ ਨੂੰ ਪਨਾਹ ਦੇਣਾ ਹੁੰਦਾ ਹੈ, ਅੱਤਵਾਦੀ ਮੀਟਿੰਗਾਂ ਦੇ ਲਈ ਥਾਵਾਂ ਦਾ ਪ੍ਰਬੰਧ ਕਰਨਾ, ਹਮਲਿਆਂ ਲਈ ਸ਼ਹਿਰਾਂ ਦੇ ਵਿੱਚ ਬੰਬ ਰੱਖਣਾ, ਅੱਤਵਾਦੀ ਹਮਲਿਆਂ ਦੇ ਵਿੱਚ ਸਹਾਇਤਾ ਕਰਨਾ ਅਤੇ ਨਵੀਂ ਭਰਤੀ ਦੇ ਵਿੱਚ ਮਦਦ ਕਰਨਾ ਉਹਨਾਂ ਦਾ ਕੰਮ ਹੈ। ਇਹਨਾਂ ਵਿਰੁੱਧ ਕਾਰਵਾਈ ਕਰਨ ਦੇ ਵਿੱਚ NIA ਵੱਡੀ ਭੂਮਿਕਾ ਨਿਭਾਉਂਦਾ ਹੈ।